ਸਪੁਰਦ ਪਿੰਡ ਕੁੰਡੇ ਦੇ ਵਿੱਚ ਡੀਜੇ ਦੇ ਗੀਤ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਝਗੜਾ ਹੋ ਗਿਆ ਤੇ ਇਸੇ ਦਰਮਿਆਨ ਘਰ ਤੇ ਇੱਟਾਂ ਰੋੜੀਆਂ ਦੇ ਨਾਲ ਹਮਲਾ ਕਰ ਦਿੱਤਾ ਗਿਆ। दरअसल ਇਹ ਮਾਮਲਾ ਦੱਸਿਆ ਜਾ ਰਿਹਾ ਕਿ ਫਿਰੋਜ਼ਪੁਰ ਦੇ ਕੁੰਡੇ ਪਿੰਡ ਦੇ ਵਿੱਚ ਦੇ ਰਾਤ ਵਿਆਹ ਦੇ ਵਿੱਚ ਡੀਜੇ ਚੱਲ ਰਿਹਾ ਸੀ ਤੇ ਗਾਣੇ ਵਜਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਵਿਵਾਦ ਸ਼ੁਰੂ ਹੁੰਦਾ ਹੈ ਤੇ ਇਸੇ ਦਰਮਿਆਨ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਹਮਲਾ ਕਰ ਦਿੱਤਾ ਗਿਆ। ਜਿਸ ਦੌਰਾਨ ਦੋ ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਕੀ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਪੁਲਿਸ ਨੇ ਦੋਵਾਂ ਧਿਰਾਂ ਦੇ ਬਿਆਨ ਲੈ ਕੇ ਮਾਮਲਾ ਦਰਜ ਕਰ ਲਿਆ ਹਾਲਾਂਕਿ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਪਰ ਜਿਸ ਤਰ੍ਹਾਂ ਇਹ ਗੁੰਡਾਗਰਦੀ ਸਾਹਮਣੇ ਆਈ ਹੈ ਪਿੰਡ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣ ਗਿਆ ਡੀਜੇ ਤੇ ਗੀਤ ਲਾਉਣ ਨੂੰ ਲੈ ਕੇ ਦੋ ਤਿਰਾਂ ਇੱਥੇ ਆਪਸ ਦੇ ਵਿੱਚ ਪੇੜ ਪਈਆਂ ਨੇ ਜੀ ਮੇਰਾ ਨਾਮ ਜਕਸੀਰ ਸਿੰਘ ਪਿੰਡ ਗੁੰਡੇ ਜਿਹੜਾ ਜਿੱਤਾ ਨਾਮ ਦੇ ਚੱਲੇ ਰਹਾਂਗਾ ਕਿਹਨਾਂ ਨੇ ਕਿਹਾ ਕਿ ਕਿਉਂ ਜੀ ਇਹ ਆਪਣੇ ਥੱਲੂ ਪੁੱਤਰ ਆਮਾ ਜਿੱਤਾ ਜੀ ਇਹਨਾਂ ਦੇ ਪਰਸੋਂ ਘਰੇ ਪ੍ਰੋਗਰਾਮ ਤੋਂ ਹੈਗਾ ਸੀਦਾ ਤੇ ਮੇਰੇ ਬੇਟੇ ਨੂੰ ਬੁਲਾਇਆ ਸੀ ਆਪ ਇਹਨਾਂ ਮੁੰਡਿਆਂ ਨੇ ਇਹਨਾਂ ਦੇ ਮੁੰਡਿਆਂ ਨੇ ਬੁਲਾਇਆ ਸੀ ਤੇ ਉਹ ਬਲਾਉਣ ਦੇ باوجود ਇਹ ਕਿਤੇ ਬੋਲ ਬਲਾਈਆਂ ਇਹਨਾਂ ਦਾ ਹੋ ਗਿਆ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਖੁਦ ਇਹਨਾਂ ਨੂੰ ਆਪ ਸਮਝਾ ਕੇ ਆਇਆ ਨਾਲ ਪਪੂ ਸਰਪੰਚੇ ਦਾ ਮੁੰਡਾ ਹੈਗਾ ਸੀ ਰਤਨ ਲਾਲ ਉਹਨੇ ਵੀ ਸਮਝਾਇਆ ਵੀ ਆਪਾਂ ਲੜਨਾ ਨਹੀਂ ਦਾ ਵੀ ਆਪਾਂ ਬੈਠ ਕੇ ਗੱਲ ਕਰ ਲਵਾਂਗੇ ਮੈਂ ਅੱਜ ਡਿਊਟੀ ਤੇ ਗਿਆ ਫਲੱਡ ਸਿਜਨ ਚੱਲਦਾ ਪਿਆ ਮੈਂ ਡਿਊਟੀ ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਮੇਰੇ ਤਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਪੰਤੋੜ ਬਹੁਤ ਜ਼ਿਆਦਾ ਹੋ ਰਹੀ ਤੇ ਤੂੰ ਜਲਦੀ ਜਲਦੀ ਆਇਆ ਮੈਂ ਆ ਕੇ ਇਥੋਂ ਘਰ ਦੇ ਇਹਨਾਂ ਨੂੰ ਲੈ ਕੇ ਗਿਆ ਕਰਦਿਆਂ ਨੂੰ ਐਡਮਿਟ ਕਰਾਉਣ ਲੱਗਾ ਇੱਕਦਮ ਰਿਪੋਰਟ ਕੀਤੀ थाना 70 ਦੇ ਵਿੱਚ ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੁਹਾਨੂੰ ਤੇਨੂੰ ਵੀ ਨੁਕਸਾਨ ਹੈਗਾ ਵੀ ਉਹ ਬੰਦੇ ਬੜੇ ਆਏ ਬਿਨਾਂ ਦੇ ਪਿਸਟਲ ਪੁਸ਼ਟ ਲਈ ਫਿਰਦੇ ਨੇ ਚਿੱਟਾ ਵੇਚਦੇ ਰ ਗੈਂਗਸਟਰ ਬੰਦੇ ਨੇ ਨਾਲ ਕਾਪੇ ਗੂਪੇ ਮੇਰੇ ਘਰ ਦੀ ਬਹੁਤ ਹਾਲਤ ਮਾੜੀ ਕਰ ਦਿੱਤੀ ਤੇ ਮੈਨੂੰ ਮੈਨੂੰ थाना 70 ਫਰੋਈਪੁਰ ਨੇ ਵੀ ਰੋਕੀ ਰੱਖਿਆ ਵੀ ਤੂੰ ਇਹ ਨਾ ਜਾ ਵੀ ਤੇਰਾ ਕੋਈ ਜਾਣੀ ਨੁਕਸਾਨ ਨਾ ਹੋ ਜਾਵੇ ਤੇ ਮੈਂ ਉਹਨਾਂ ਦੇ باوجود ਮੈਂ ਸਿਰਫ ਰਿਪੋਰਟ ਕਰਕੇ ਤੇ ਆਪਦੇ ਘਰੇ ਆਇਆ ਹੈਗਾ ਘਰ ਆਣ ਕੇ ਮੇਰੀ ਨੋਹ ਸੀ ਘਰੇ ਇਕੱਲੀ ਹੈਗੀ ਬੇਟਾ ਮੇਰਾ ਪੀਰਾਮਲ ਕੈਪੀਟਲ ਫਾਈਨੈਂਸ ਕੰਪਨੀ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਹੈਗਾ ਤੇ ਮੇਰੀ ਨੋਹ ਇਕੱਲੀ ਇਸ ਕਰਕੇ ਮੈਂ ਆਇਆ ਹੈਗਾ ਮੇਰੇ ਘਰ ਤੇ ਮੈਨੂੰ ਦੱਸਿਆ ਵੀ ਤੇਰੇ ਘਰ ਤੇ ਦੁਬਾਰਾ ਫੇਰ ਹਮਲਾ ਕਰਨ ਦੇ ਤੇ ਮੈਂ ਇਸ ਕਰਕੇ ਆਦੇ ਨੋਹ ਦੀ ਰਖਵਾਲੀ ਲਈ ਤੇ ਆਦੇ ਘਰ ਦੀ ਰਖਵਾਲੀ ਮੈਂ ਇੱਥੇ ਪਹੁੰਚਿਆ ਹੈਗਾ ਉਹ ਵੀ ਮੈਂ ਕਹਿੰਦੇ ਦੇ ਮੋਹਤਬਾਰ ਨੂੰ ਮੈਂ ਪੁੱਛਿਆ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਤੈਨੂੰ ਖਬਰਾਂ ਨਹੀਂ ਕੋਈ ਲੋੜ ਨਹੀਂ ਤੂੰ ਆ ਜਾ। ਹੋਰ ਜਿਹੜਾ ਹਮਲਾ ਹੈ ਕੀ ਕਾਰਨ ਹੁੰਦੇ ਜੀ ਮੈਂ ਇਨਸਾਫ ਮੰਗ ਰਾਂ ਮੈਂ ਸਰਕਾਰੀ ਮੁਲਾਇ ਮੇਰੀ ਫਲੱਡ ਸਿਜਨ ਡਿਊਟੀ ਚੱਲਦੀ ਪਈ ਹੈ 24 ਘੰਟੇ ਡਿਊਟੀ ਮੇਰੀ ਫਲੱਡ ਸਿਜਨ ਚੱਲਦਾ ਪਿਆ ਤੇ ਮੈਨੂੰ ਬਹੁਤ ਖਤਰਾ ਹੈਗਾ ਇਹ ਬੰਦੇ ਚਿੱਟੇ ਦਾ ਕੰਮ ਕਰਦੇ ਚਿੱਟਾ ਵੇਚਦੇ ਹੈਗੇ ਜੋ ਐਂਟੀ ਫਰੂਡ ਵਾਲੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਨੇ ਇਹ ਪੈਸਾ ਦੇ ਕੇ ਛਡਾ ਲਿਆਂਦੇ ਕੋਈ ਕਾਨੂੰਨ ਦੀਆਂ ਹਦਾਇਤਾਂ ਮੁਤਾਬਕ ਜੋ ਸ਼੍ਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੀ ਹੁਕਮਾ ਮੁਤਾਬਕ ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਕੋਈ ਇੱਕ ਮਾਮੂਲਾ ਜਿਹੜੀ ਬੰਦ ਹੋਇਆ ਪੈਸਾ ਦਿੰਦੇ ਨੇ ਬੰਦਾ ਛੜਾ ਲਿਆ ਦੇ ਪਿੰਡ ਦੇ ਮੋਹਤਬਰ ਜਿਹੜੇ ਬੰਦੇ ਨੇ ਰਲੇ ਹੋਏ ਨੇ ਉਹਨਾਂ ਨਾਲ ਤੇ ਉਹ ਚਿੱਟਾ ਵਕਾਰ ਰਹੇ ਨੇ ਤੇ ਚਿੱਟੇ ਦੇ ਬਾਵਜੂਦ ਮੇਰੇ ਦੋ ਚਾਚੇ ਦੇ ਮੁੰਡੇ ਨੇ 8-8 ਦਿਨਾਂ ਬਾਅਦ ਮੌਤ ਹੋ ਗਈ ਇੱਕ ਸਾਡੇ ਪਿੰਡ ਚ ਭਤੀਜਾ ਲੱਗਦਾ ਉਹਦੀ ਮੌਤ ਹੋ ਗਈ ਇਹ ਪਿੰਡ ਤੋਂ ਕੁੰਡੇ ਪਿੰਡ ਨੂੰ ਕੋਈ ਕਿਸੇ ਤਰ੍ਹਾਂ ਦਾ ਅਸਰ ਨਹੀਂ ਹੋਇਆ ਇਹਨਾਂ ਦੇ ਸਿਰ ਤੇ ਕੋਈ ਜੂਨ ਹੀ ਸਰਕੀ ਕਾਰਵਾਈ ਬਿਲਕੁਲ ਜੀ ਫੁੱਲ ਬੜਾ ਫੁੱਲ ਹੋਣੀ ਚਾਹੀਦੀ ਨਹੀਂ ਤਾਂ ਮੈਂ ਡੀਜੀਪੀ ਨੂੰ ਆਪ ਜਾ ਕੇ ਰਿਕੁਐਸਟ ਕਰਾਂਗਾ ਮੇਰਾ ਨਾਮ ਪਰਮਜੀਤ ਜੇ ਤੇ ਇੱਥੇ ਪਹਿਲੇ ਤਾਂ ਸਾਡੇ ਮੁੰਡਿਆਂ ਨੇ ਰਾਤੀ ਰੋਕਿਆ ਵੀ ਤੁਸੀਂ ਚਿੱਟਾ ਨਾ ਵੇਚੋ ਇਵੇਂ ਪਿੰਡ ਦੇ ਮੁੰਡੇ ਜਵਾਨ ਮਰੇ ਜਾਂਦੇ ਆ ਉਹ ਮੁੰਡੇ ਸਾਡੇ ਮੁੰਡਿਆਂ ਦੇ ਗੱਲ ਪੈ ਗਿਆ ਫੇਰ ਵੀ ਵੱਡਿਆਂ ਨੇ ਰੋਕਿਆ ਆ ਹਟ ਗਿਆ ਦੁਪਹਿਰੇ ਸਾਡਾ ਮੁੰਡਾ ਮਾੜਾ ਇਹ ਬਾਹਰ ਨਿਕਲਿਆ ਚੀ ਲੈਣ ਅਸੀਂ ਅੰਦਰ ਆਪਣੇ ਘਰ ਪਿਸਟਰ ਲੈ ਕੇ ਮਗਰ ਲੱਗਿਆ ਸਾਡੇ ਮੁੰਡੇ ਨੇ ਆ ਕੇ ਗੇਟ ਲਾ ਲਿਆ ਤੇ ਗੇਟ ਭੰਨਣ ਲੱਗ ਪੈ ਨੇ ਮੁੰਡੇ ਨਾਲ ਬਿਵਾਦ ਹੋਇਆ ਸੀ ਬਾਹਰ ਜਾ ਕੇ ਹਾਂਜੀ ਇੱਥੇ ਗਏ ਘਰ ਦੇ ਬੂਹੇ ਅਗੇ ਦੁਕਾਨ ਤੇ ਚੀ ਲੈਣ ਗਿਆ ਮੰਗਾ ਦੁਕਾਨ ਵਾਲਾ ਉਹਦੇ ਤੇ ਕਾਨ ਤੇ ਚੀ ਲੈਣ ਗਿਆ ਉਹ ਬੰਦੇ ਕੋਲ ਜਿਹਨਾਂ ਨੇ ਆ ਕੇ ਆਪਣਾ ਉਹ ਸੇਵਕ ਤੇ ਸਾਗਰ ਤੇ ਸੁੱਖਾ ਉਹਦਾ ਨਾਮ ਪੌਂਟਿੰਗ ਜੇ ਨਾਲ ਇੱਥੇ ਪੌਂਟਿਕ ਕਹਿੰਦੇ ਉਹ ਫੁੱਲ ਚਿੱਟਾ ਵੇਚ ਰਹੇ ਨੇ ਹਾਂਜੀ ਨਾਲ ਉਹਨਾਂ ਦੇ ਭੈਣ ਨੇ ਮਰਜੀਤ ਉਹ ਵੀ ਚਿੱਟਾ ਵੇਚਦੀ ਪਈ ਜੇ ਰੋਕਿਆ ਸਾਡੇ ਦੋ ਪਰਿਵਾਰ ਦੇ ਮੁੰਡੇ ਗਏ ਨੇ ਤੀਜਾ ਪਿੰਡ ਚ ਗਿਆ ਚਿੱਟੇ ਚ 8-8 ਦਿਨ ਦੀ ਵਿੱਥ ਪਈ ਪਰ ਨਹੀਂ ਆਟਦੇ ਪੈ ਉਲਟਾ ਸਾਡੇ ਗਾਲ ਪੈਂਦੇ ਪੈ ਹਾਂਜੀ ਹਮਲਾ ਵੀ ਕੀਤਾ ਗਿਆ ਹਾਂਜੀ ਹਾਂਜੀ ਮੈਂ ਜਖਮੀ ਆ ਕੀ ਮਾਰਿਆ ਮੇਰੇ ਮੇਟ ਤੁਹਾਰੀ ਜੀ ਉੱਤੇ ਉਹ ਇਟਾ ਕੋਠੇ ਦੇ ਸਾਡਾ ਚਲਾਉਂਦੇ ਰਹਿ ਸੀ ਬਹੁਤ ਜ਼ਿਆਦਾ ਬਰਸਾਤ ਉੱਪਰ ਕੋਠਾ ਵੀ ਸਾਡਾ ਭਰਿਆ ਪਿਆ ਜੇਟਾਂ ਦਾ ਹਾਂਜੀ ਬਹੁਤ ਜ਼ਿਆਦਾ ਕਾਪੇ ਕੁਆੜੀਆਂ ਸਭ ਉਹਨਾਂ ਦੇ ਕੋਲ ਸੀ ਜੀ ਦਾਹਲ ਹੋਣ ਗਏ ਸਨ ਪੁਲਸ ਵਾਲਿਆਂ ਨੇ ਕਿਹਾ ਵੀ ਉਹ ਵੀ ਦਾਹਲ ਹੋ ਗਏ ਨੇ ਆਪੇ ਸੱਟਾ ਮਾਰ ਕੇ ਤੁਸੀਂ ਨਾ ਜਾਇਆ ਜੇ ਤੁਹਾਡੇ ਗਾਲ ਪੈਣਗੇ ਸਾਨੂੰ ਭਾਈ ਵੀ ਰੱਖਿਆ ਰਿਪੋਰਟ ਕਰਾਨਗੇ ਪੁਲਸ ਨੇ ਵੀ ਜੋ ਬਹੁਤ ਬੰਦੇ ਫਿਰਦੇ ਤੁਹਾਨੂੰ ਮਾਰ ਦੇਣਗੇ ਸਾਡੀ ਨੋਹ ਘਰ ਕੱਲੀ ਸੀ ਫਿਰ ਇਸ ਕਾਰਨ ਅਸੀਂ ਆ ਗਏ ਨਾਲ ਮੇਰੀ ਸ਼ੂਗਰ ਵਧ ਗਈ ਇਸ ਕਾਰਨ ਅਸੀਂ ਉਥੋਂ ਥਾਣੇ ਚ ਲੈ ਕੇ ਛੁੱਟੇ ਆ ਗਏ ਮੰਗੇ ਇਹ ਸਾਨੂੰ ਇਨਸਾਫ ਦਿੱਤਿਆ ਜੇ ਮੇਰੇ ਮੁੰਡਿਆਂ ਨੂੰ ਇੰਨਾ ਤੋਂ ਬਹੁਤ ਡਾਰੇ ਸੇਵਕ ਤੋਂ ਹਾਂਜੀ ਦਿਨ ਦਿਹਾੜੇ ਸਭ ਖੁਸ਼ ਹੋਇਆ 2 ਵਜੇ ਦਾ ਟਾਈਮ ਮੈਂ 100 ਨੰਬਰ ਤੇ ਮੈਂ ਫੋਨ ਵੀ ਕੀਤਾ ਜੇ ਪੁਲਿਸ ਆਈਏ ਤੇ ਉਲਟਾ ਮੇਰੀ ਨੋ ਨਾਲ ਬੋਲ ਕੇ ਗਏ ਨੇ ਮੇਰੀ ਨੋ ਨੇ ਬਿਆਨ ਦਿੱਤੇ ਨੇ ਤੇ ਹਾਂਜੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਕੀ ਨਾਮ ਤੁਹਾਡਾ ਸੋਹਣਾ ਜੀ ਤੁਹਾਡੇ ਤੇ ਜਿਹੜਾ ਹਮਲਾ ਆਇਆ ਕਿੱਥੇ ਦਾ ਰਹਿਣ ਵਾਲੇ ਤੇ ਕਿਵੇਂ ਹੋਇਆ ਠੰਡਾ ਦੇ ਭਾਈ ਉਹਦਾ ਜਾਨਾ ਤੋਂ ਮੜਾ ਕੋਟਾ ਤੇ ਉਹਦੇ ਨੇ ਸ਼ੂਟ ਸ਼ਾ ਹੋ ਗਿਆ ਸੀ ਅਸਰ ਤੇ ਖੜਾ ਆ ਸੀ ਮੇਰਾ ਬੇਲੀ ਛੋਟਾ ਤੇ ਉਹ ਦੋਨੇ ਭਰਾ ਜਿਹੋਨੇ ਗਲਤ ਆ ਗਏ ਕੀ ਕੋਈ ਫੰਕਸ਼ਨ ਸੀ ਤੁਹਾਡੇ ਘਰੇ ਹਾਂਜੀ ਫੰਕਸ਼ਨ ਸੀ ਤੇ ਕੀ ਡੀਜਨ ਰੋਕਦੇ ਹੀ ਕੀ ਕਰਦੇ ਨਾ ਨਾ ਵਾਹ ਲਾਤੀ ਨਾਤੇ ਸੀ ਨੱਚਦੇ ਟਪੜਾ ਖੜੇ ਨੇ ਤੇ ਭਰੇ ਆਇਆ ਕਹਿੰਦਾ ਮੈਂ ਤੋਂ ਵੱਡਾ ਭਰਾ ਆ ਕਹਿੰਦਾ ਹੋਂ ਦੇ ਗੱਲ ਸੁਣਾ ਮੈਂ ਹੂੰ ਕਰੀ ਆਪਾਂ ਗੱਲ ਥੋੜਾ ਪੰਦਾਨੀ ਤੇ ਸਾਰਾ ਆਪਣਾ ਫੁੱਟਣਾ ਹੈ ਹਾਂਜੀ ਤੇ ਇਸੇ ਕਰਕੇ ਸਮਝ ਆਇਆ ਫਿਰ ਭੇਜਦਾ ਤੇ ਉਹਨਾਂ ਦਾ ਛੋਟਾ ਬੇਲੀ ਖੜਾ ਆਇਆ ਸੀ ਤੇ ਉਹਦੇ ਦੋਨੇ ਭਰਾ ਗਲਤ ਆ ਗਏ ਤੇ ਤੁਹਾਡੇ ਤੇ ਹਮਲਾ ਕਿਵੇਂ ਕੀਤਾ ਸਾਡੇ ਤੇ ਬਲਾ ਉਹਨਾਂ ਨੇ ਕੀਤਾ ਭਾਈ ਗੈਸ ਲਵਾਵਰ ਪਾਉਗੇ ਕੀ ਮਾਰਿਆ ਨੇ ਪਾਪਾ ਮਾਰਿਆ ਪਾਪਾ ਮਾਰਿਆ ਕਿੰਨੇ ਬੰਦੇ ਨੇ ਮਾਰਿਆ ਹੈਗੇ 2-3 ਭਰਾ ਨੇ ਮੁੰਡੇ ਹੀ ਨਹੀਂ ਪਰ ਇਹਦੀ ਮਾਤਾ ਹੀ ਵਿਚੇ ਸੀ ਕਾਰਵਾਈ ਹੁਣ ਹੁਣੀ ਚਾਹੀਦੀ ਇਹਨਾਂ ਤੇ ਹਾਂਜੀ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਅੱਲਾ ਕੀ ਕੀਤਾ ਫਿਰੋ